ਹਾਂਜੀ, ਆਪਣੇ ਕੋਲੇ ਤਲਵੰਡੀ ਸਾਬੋ ਤੋਂ ਗੱਡੀ ਆਈ ਸੀ। ਸੋ ਕੰਡੈਂਸਰ ਦੀ ਪ੍ਰੋਬਲਮ ਸੀ। ਅੱਜ ਤੱਕ ਕਿਸੇ ਗੱਡੀ ਦੀ ਵੈਸੇ ਪਾਈਪ ਤਾਂ ਪਾਟੀ ਨਹੀਂ ਕੰਡੈਂਸਰ ਦੀ। ਸੋ ਆਪਾਂ ਸਾਰਾ ਕੰਮ ਚੈੱਕ ਕਰ ਰਹੇ ਹਾਂ ਤੇ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਕੰਡੈਂਸਰ ਆਪਾਂ ਨੂੰ ਨਵਾਂ ਪਾਉਣਾ ਪਿਆ। ਆਪਾਂ ਬਾਈਆਂ ਦੀ ਹੈਲਪ ਕੀਤੀ, ਆਪਾਂ ਫਿਰ ਸੈਕਿੰਡ ਹੈਂਡ ਲੈ ਕੇ ਦਿੱਤਾ ਬਾਈ ਨੂੰ। 1500 ਰੁਪਈਆ ਮੰਗਦੇ ਸੀ, 1300 ਰੁਪਏ 'ਚ ਆਪਾਂ ਇਹ ਦਵਾਇਆ। ਫਿਰ ਉਸ ਤੋਂ ਬਾਅਦ 'ਚ ਕੰਡੈਂਸਰ ਦੀ ਜਿਹੜੀ ਪਾਈਪ ਪਾਟੀ ਸੀ, ਆਪਾਂ ਉਹ ਪਾਈਪ ਪਾਈ ਆ। ਆਹ ਦੇਖ ਰਹੇ ਹੋ ਤੁਸੀਂ, ਪਾਈਪ ਫਟ ਗਈ ਸੀ। ਅੱਜ ਤੱਕ ਕੋਈ ਇਦਾਂ ਦੀ ਪ੍ਰੋਬਲਮ ਤਾਂ ਆਈ ਨਹੀਂ। ਸੋ ਆਪਾਂ ਫਿਰ ਪਾਈਪ ਨਵੀਂ ਲੈ ਕੇ ਆਏ ਸੀ, ਆਪਾਂ ਸੈਕਿੰਡ ਹੈਂਡ ਮਿਲ ਗਈ। ਕੰਪਰੈਸਰ ਖੋਲ੍ਹਿਆ ਆਪਾਂ, ਇਹ ਚੈੱਕ ਕਰਿਆ ਵੀ ਕਿਤੇ ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ, ਇਹ ਵਧੀਆ ਓਕੇ ਸੀ। ਸੋ ਉਹ ਤੋਂ ਬਾਅਦ 'ਚ ਆਪਾਂ ਕੰਡੈਂਸਰ ਚੈੱਕ ਕੀਤਾ, ਇਹਨੂੰ ਸਾਫ਼ ਵੀ ਕੀਤਾ, ਇਹਦੇ ਵਿੱਚ ਬਲੌਕੇਜ ਬਹੁਤ ਸੀ। ਫਿਰ ਆਪਾਂ ਨਵਾਂ ਮੰਗਵਾਇਆ, ਆਹ ਦੇਖੋ। ਫਿਰ ਆਪਾਂ ਬਾਈਆਂ ਦੀ ਪੂਰੀ ਹੈਲਪ ਕਰੀ ਆਪਾਂ, ਪੂਰਾ ਜੈਨੂਅਨ ਕੰਮ ਆ। ਫਿਲਟਰ ਹੈਗਾ, ਫਿਲਟਰ ਪੁਰਾਣਾ ਉਹ ਜ਼ਿਆਦਾ ਖਰਾਬ ਸੀ, ਫਿਰ ਆਪਾਂ ਨਵਾਂ ਪਾਇਆ। ਸੋ ਇਦੋਂ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਗੱਡੀ ਦਾ ਕੰਮ ਕੀਤਾ। ਪੂਰੀ ਤਸੱਲੀ ਕਰਾ ਕੇ ਭੇਜੀਆਂ ਬਾਈਆਂ ਦੀ, ਬਾਈਆਂ ਨੇ ਤਸੱਲੀ ਬਖਸ਼ ਕੰਮ ਆ ਤੁਹਾਡਾ। ਤੇ ਸੋ ਐਂ ਵੀ ਕਸਟਮਰ ਇੱਕ ਵਾਰ ਆਉਂਦਾ ਹਨਾ, ਸੋ ਆਪਾਂ ਇਹ ਚਾਹੁੰਦੇ ਆ ਵੀ ਕੰਮ ਇਦਾਂ ਦਾ ਹੋਵੇ ਕਿ ਕਸਟਮਰ ਦੁਬਾਰਾ ਵੀ ਆਵੇ। ਬੰਦਿਆਂ ਨਾਲ ਵਧੀਆ ਡੀਲ ਕਰੀਦੀ ਆ ਵੀ ਯਾਰ ਕੋਈ ਗੱਲ ਨਹੀਂ ਹਨਾ, ਕਸਟਮਰ ਬਣਿਆ ਰਵੇ। ਨੋ ਲਾਸ ਨੋ ਪ੍ਰੋਫਿਟ, ਇਹ ਸੋਚ ਕੇ ਕੰਮ ਕਰੀਦਾ। ਸੋ ਜੇ ਕਿਸੇ ਨੇ ਵੀ ਕੰਮ ਕਰਵਾਉਣਾ, ਸਿੰਗਲ ਸਟਾਰ ਹਸਪੀਟਲ ਦੇ ਬਿਲਕੁਲ ਸਾਹਮਣੇ ਪੰਜਾਬ ਗੈਰੇਜ ਮੋਟਰ, ਸੋ ਤੁਸੀਂ ਫੋਨ ਕਰਕੇ ਆ ਸਕਦੇ ਹੋ। ਧੰਨਵਾਦ ਜੀ।